ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੀ ਚੜ੍ਹਦੀ ਕਲਾ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਉਹਨਾਂ ਗੁਰਸਿੱਖਾਂ ਦੇ ਨਾਲ ਮਿਲਾਉਂਦੇ ਹਾਂ ਜਿਹੜੇ ਗੁਰਸਿੱਖਾਂ ਨੇ ਵਿਦੇਸ਼ਾਂ ਦੇ ਵਿੱਚ ਆ ਕੇ ਸਖਤ ਮਿਹਨਤਾਂ ਕੀਤੀਆਂ ਤੇ ਆਪਣੀ ਸਫਲਤਾ ਦੇ ਝੰਡੇ ਗੱਡੇ, ਤਾਂ ਕਿ ਉਹਨਾਂ ਗੁਰਸਿੱਖਾਂ ਤੋਂ ਪ੍ਰੇਰਨਾ ਲੈ ਕੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰ ਸਕੀਏ, ਸਫਲ ਹੋਈਏ ਅਤੇ ਆਪਣੀ ਜ਼ਿੰਦਗੀ ਨੂੰ ਅਸੀਂ ਜਿੱਥੇ ਸੋਹਣਾ ਬਣਾਈਏ ਉੱਥੇ ਦੂਸਰਿਆਂ ਲਈ ਵੀ ਪ੍ਰੇਰਨਾ ਸਰੋਤ ਬਣੇ ਸਾਡੀ ਜ਼ਿੰਦਗੀ। ਇਹੀ ਇਸ ਪ੍ਰੋਗਰਾਮ ਦਾ ਮਕਸਦ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਉਹਨਾਂ ਸਫਲ ਗੁਰਸਿੱਖਾਂ ਦੇ ਨਾਲ ਗੱਲ ਕਰਦੇ ਹਾਂ ਜਿਹੜੇ ਗੁਰਸਿੱਖ ਚੜ੍ਹਦੀ ਕਲਾ 'ਚ ਰਹਿੰਦੇ ਆ, ਧਰਮ ਦੇ ਨਾਲ ਵੀ ਜੁੜੇ ਹੋਏ ਨੇ ਔਰ ਆਪਣੇ ਵਪਾਰ, ਆਪਣੇ ਬਿਜ਼ਨਸ ਨੂੰ ਵੀ ਜਿਹੜਾ ਹੈ ਉਹ ਬਹੁਤ ਚੰਗੇ ਤਰੀਕੇ ਦੇ ਨਾਲ ਕੈਨੇਡਾ ਦੀ ਧਰਤੀ ਤੇ ਵਿਦੇਸ਼ਾਂ ਦੇ ਵਿੱਚ ਚਲਾ ਰਹੇ ਹੈ। ਤੇ ਅਜਿਹੀ ਹੀ ਸ਼ਖਸੀਅਤ ਸਰਦਾਰ ਲਖਬੀਰ ਸਿੰਘ ਜੀ, ਜਿਹੜੇ ਕਿ ਅਹ, ਕਵੀ ਵੀ ਨੇ, ਇੱਕ ਉੱਚੇ ਸੁੱਚੇ ਜੀਵਨ ਵਾਲੇ ਗੁਰਸਿੱਖ ਵੀ ਨੇ, ਬਿਜ਼ਨਸਮੈਨ ਵੀ ਹੈ ਤੇ ਨਾਲ ਦੀ ਨਾਲ ਇੱਕ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਵੀ ਹੈ। ਅੱਜ ਉਹ ਵੀਰ ਸਾਡੇ ਨਾਲ ਨੇ ਤੇ ਅੱਜ ਇਹਨਾਂ ਤੋਂ ਅਸੀਂ ਸੁਣਦੇ ਹਾਂ ਇਹਨਾਂ ਦੇ ਜੀਵਨ ਦੀ ਕਹਾਣੀ ਤੇ ਉਸ ਕਹਾਣੀ ਤੋਂ ਲੈਂਦੇ ਹਾਂ ਪ੍ਰੇਰਨਾਵਾਂ ਕਿ ਅਸੀਂ ਵੀ ਕੈਨੇਡਾ ਦੇ ਵਿੱਚ ਆ ਕੇ ਜੇ ਸਫਲ ਹੋਣਾ ਤੇ ਕਿਸ ਤਰ੍ਹਾਂ ਅਸੀਂ ਵੀ ਸਫਲ ਹੋ ਸਕਦੇ ਹਾਂ। ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸਾਰੇ ਅ, ਸਿੱਖ ਕੌਮ ਦੇ ਵਿੱਚ ਇੱਕ ਅਵੇਅਰਨੈਸ, ਚੰਗਾ ਮੈਸੇਜ ਦਿੰਦੇ ਹੋ, ਅ, ਲੋਕਾਂ ਦੇ ਵਿੱਚ ਵਿੱਚ ਇੱਕ ਜਾਗਰੂਕਤਾ ਪੈਦਾ ਕਰਦੇ ਹੋ ਕਿ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਬਖਸ਼ਿਆ ਹੋਇਆ ਸਿੱਖ ਧਰਮ ਹੈ, ਅ, ਇਹਦੇ ਵਿੱਚ ਆਪਾਂ ਕਿੱਦਾਂ ਕਿਸ ਤਰ੍ਹਾਂ ਪ੍ਰਫੁੱਲਤ ਹੋ ਕੇ ਤੇ ਆਪਣੇ ਜੀਵਨ ਨੂੰ ਅ, ਬਸਰ ਕਰ ਸਕਦੇ ਹਾਂ ਔਰ ਦੁਨੀਆ ਦੇ ਵਿੱਚ ਇੱਕ ਚੰਗੇ ਨਾਗਰਿਕ ਬਣ ਕੇ, ਇੱਕ ਚੰਗੇ ਸ਼ਹਿਰੀ ਬਣ ਕੇ, ਇੱਕ ਚੰਗੇ ਇਨਸਾਨ ਬਣ ਕੇ ਜਿੱਥੇ ਵੀ ਮਰਜ਼ੀ ਹੋਈਏ ਆਪਾਂ ਵਿਚਰ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ ਵੀਰ ਜੀ, ਚਲੋ ਸਭ ਤੋਂ ਪਹਿਲੇ ਹੁਣ ਅਸੀਂ ਆਈਏ ਆਪਣੀ ਅਸਲੀ ਮੁੱਦੇ ਤੇ, ਕਿਉਂਕਿ ਕਹਿੰਦੇ ਨੇ ਕਿ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਤੇ ਤੁਸੀਂ ਜਿਹੜੀਆਂ ਗਲੀਆਂ ਦੇ ਵਿੱਚ ਜਿਹੜੇ ਇਲਾਕੇ 'ਚ ਰਹੇ, ਬਚਪਨ ਤੁਹਾਡਾ ਬਤੀਤ ਹੋਇਆ, ਚਾਹੇ ਉਹ ਪੰਜਾਬ ਦੇ ਵਿੱਚ ਹੋਵੇ, ਪੰਜਾਬ 'ਚ ਤੁਸੀਂ ਕਿੱਥੋਂ ਸੀ ਜਾਂ ਉਸ ਤੋਂ ਬਾਅਦ ਕਿੱਥੇ ਰਹੇ ਪਲੇ, ਕਿਸ ਤਰ੍ਹਾਂ, ਪਹਿਲੇ ਤੇ ਬਚਪਨ ਦੀਆਂ ਯਾਦਾਂ ਥੋੜ੍ਹੀਆਂ ਜਿਹੀਆਂ ਸਾਂਝੀਆਂ ਕਰੋ, ਫਿਰ ਬਚਪਨ ਤੋਂ ਬਾਅਦ ਇਹ ਜਿਹੜਾ ਹੈ ਕੈਨੇਡਾ ਕਿਸ ਤਰ੍ਹਾਂ ਆਉਣ ਦਾ ਸੁਭਾਗ ਬਣਿਆ, ਕਿਵੇਂ ਤੁਸੀਂ ਜਿਹੜਾ ਕਵਿਤਾਵਾਂ ਦੇ ਨਾਲ ਜੁੜੇ ਤੇ ਕਿਸ ਤਰ੍ਹਾਂ ਤੁਸੀਂ ਇੱਥੇ ਫਾਰਮ ਹਾਊਸਾਂ ਦੇ ਮਾਲਕ ਬਣੇ, ਉਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਤੁਸੀਂ ਆਪਣੀ ਜ਼ਬਾਨੀ ਦੱਸਣੀਆਂ। ਤੇ ਪਹਿਲੇ ਸ਼ੁਰੂਆਤ ਕਰੀਏ ਆਪਾਂ ਮੇਰੇ ਖਿਆਲ 'ਚ ਮਾਤਾ ਪਿਤਾ ਨੂੰ ਯਾਦ ਕਰਕੇ, ਆਪਣੀਆਂ ਪਿੰਡ ਦੀਆਂ ਗਲੀਆਂ ਨੂੰ ਯਾਦ ਕਰਕੇ।
ਬਿਲਕੁਲ ਜੀ, ਤੁਸੀਂ ਅ, ਉਸ ਰਗ ਤੇ ਹੱਥ ਰੱਖਿਆ ਹੈ। ਮੈਂ ਸਮਝਦਾ ਕਿ ਜੋ ਜਨਮ ਹੈ ਸਾਡਾ, ਹਰ ਇੱਕ ਬੰਦਾ ਇਸ ਗੱਲ ਨੂੰ ਸ਼ਾਇਦ ਇਹਦੇ ਨਾਲ ਐਗਰੀ ਹੋਊਗਾ, ਇਹ ਉਸ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਦਾ ਆਪਣਾ ਹੁਕਮ ਹੈ। ਮਾਂ ਬਾਪ, ਭੈਣ ਭਰਾ, ਪਰਿਵਾਰ, ਤੁਹਾਡੀ ਕਿਸੇ ਦੀ ਆਪਣੀ ਚੁਆਇਸ ਨਹੀਂ ਹੁੰਦੀ, ਉਹਦੇ ਹੁਕਮ ਦੇ ਅੰਦਰ ਆ।
ਹੂੰ ਹੂੰ
ਪਰ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਮੰਨਦਾ ਕਿ ਮੈਨੂੰ ਜਿਸ ਤਰ੍ਹਾਂ ਦੇ ਮਾਂ ਮਿਲੇ, ਜਿਸ ਤਰ੍ਹਾਂ ਦੇ ਬਾਪ ਮਿਲੇ, ਜਿਸ ਤਰ੍ਹਾਂ ਦੇ ਭਰਾ ਮਿਲੇ।
ਹੂੰ ਹੂੰ
ਅਸੀਂ ਪੰਜ ਭਰਾ ਹਾਂ।
ਜੀ।
ਹਾਂ, ਮੈਂ ਆਪਣੇ ਪਿਓ ਨੂੰ ਨਹੀਂ ਦੇਖਿਆ, ਬਚਪਨ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ।
ਜੀ।
ਪਰ ਮੈਨੂੰ ਅੱਜ ਵੀ ਫਕਰ ਆ ਕਿ ਜਦੋਂ ਮੈਨੂੰ ਹੋਸ਼ ਆਈ ਸੀ, ਮੈਨੂੰ ਮੇਰੀ ਮਾਂ ਨੇ ਗੁਟਕਾ ਫੜਾਇਆ ਸੀ, ਗੁਰਬਾਣੀ ਦੇ ਨਾਲ ਜੋੜਿਆ ਸੀ।
ਹੂੰ ਹੂੰ ਹੂੰ
ਮੈਂ ਬਹੁਤ ਛੋਟੇ ਹੁੰਦਿਆਂ ਗੁਰਦੁਆਰਾ ਸਾਹਿਬ ਜਦੋਂ ਪਾਠ ਕਰਨ ਜਾਂਦਾ ਸੀ ਤੇ ਲੋਕ ਸ਼ਰਤ ਲਾ ਕੇ ਉੱਥੇ ਆਉਂਦੇ ਹੁੰਦੇ ਸੀ ਕਿ ਇਹ ਬੱਚੀ ਦੀ ਆਵਾਜ਼ ਆ ਕਿਸੇ ਦੀ, ਤੇ ਕੋਈ ਕਹਿੰਦਾ ਨਹੀਂ ਇਹ ਫਲਾਣਾ ਬੱਚਾ ਪਾਠ ਕਰ ਰਿਹਾ।
ਹੂੰ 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 ਜੀ ਜੀ।
ਔਰ ਉਹ ਜੋ ਗੁੜ੍ਹਤੀ ਮਿਲੀ ਸੀ, ਉਹ ਅੰਦਰ ਜੋ ਬੀਜ ਪਿਆ ਸੀ ਆਸਤਾ ਆਸਤਾ ਉੱਗਿਆ।
ਹੂੰ ਹੂੰ
ਹਾਂ, ਬੇਸ਼ੱਕ ਹਾਲਾਤਾਂ ਦੇ ਨਾਲ ਪੰਜਾਬ, ਮੈਂ ਅੰਮ੍ਰਿਤਸਰ ਡਿਸਟ੍ਰਿਕਟ ਪਿੰਡ ਭੱਟੀ ਕੇ ਤੋਂ ਸੰਬੰਧਿਤ ਹਾਂ।
ਹੂੰ ਹੂੰ ਜੀ।
ਹਾਂ, ਸਾਡੇ ਲਾਗੇ ਮਹਿਤਾ ਸਾਹਿਬ ਟਕਸਾਲ ਦਾ ਬੜਾ ਜ਼ੋਰ ਸੀ ਔਰ ਸਾਡਾ ਇਲਾਕਾ ਸਾਰਾ ਹੀ ਸਿੱਖੀ ਦੇ ਨਾਲ ਬਹੁਤ ਜੁੜਿਆ ਹੋਇਆ।
ਹੂੰ ਹੂੰ ਜੀ।
ਔਰ ਮੈਨੂੰ ਅੱਜ ਫਖਰ ਆ ਦੱਸਦਿਆਂ ਹੋਇਆਂ, ਅਸੀਂ ਪੰਜ ਭਰਾ ਸੀ, ਸਭ ਤੋਂ ਛੋਟੇ ਦੀ ਸਾਡੇ ਮੌਤ ਹੋ ਗਈ, ਪਰ ਅੱਜ ਅਸੀਂ ਆਪਣੇ ਬੱਚੇ ਵੀ ਵਿਆਹ ਚੁੱਕੇ ਹਾਂ ਤੇ ਅੱਜ ਵੀ ਅਸੀਂ ਇਕੱਠੇ ਹਾਂ, ਪੰਜੇ ਦੇ ਪੰਜੇ ਸਾਡੇ ਇੱਕੋ ਘਰ 'ਚ ਵਸ ਰਹੇ ਹਾਂ, ਇੱਕੋ ਘਰ 'ਚ ਰਹਿ ਰਹੇ ਹਾਂ।
ਹੂੰ ਜੀ। ਜੀ। ਵਾਹ, ਬਹੁਤ ਵਧੀਆ। ਹਾਂ।
ਕਿਉਂਕਿ ਅੱਜ ਦਾ ਜੋ ਜ਼ਮਾਨਾ ਹੈ, ਬੱਚਾ ਵਿਆਹਿਆ ਗਿਆ ਤੇ ਬਿਲਕੁਲ ਦੂਰ ਹੋ ਜਾਂਦਾ।
ਹੂੰ
ਔਰ ਸਾਡੀ ਮਾਂ ਪੰਜਾਂ ਨੂੰਹਾਂ ਦੇ ਨਾਲ ਅੱਜ ਤੱਕ ਬਿਲਕੁਲ ਪਚਾਨਵੇਂ ਸਾਲ ਦੀ ਉਮਰ 'ਚ ਸਰੀਰਕ ਰੂਪ 'ਚ ਠੀਕ ਠਾਕ ਹੈ, ਇੱਥੇ ਵੀ ਆ ਕੇ ਗਏ ਆ।
ਹੂੰ ਹੂੰ
ਔਰ ਮੈਂ ਬਹੁਤ ਕੁਛ ਉਹਨਾਂ ਦੇ ਆਪਣੇ ਨਿੱਜੀ ਜੀਵਨ ਤੋਂ ਸਿੱਖਦਾ ਕਿ ਜਦੋਂ ਸਿਰ 'ਤੇ ਆਪਣਾ ਪਤ ਉਹਦਾ ਸਿਰ ਦਾ ਸਰਤਾਜ ਨਾ ਹੋਵੇ ਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਬਿਲਕੁਲ। ਹੂੰ ਹੂੰ
ਪਰ ਮੈਂ ਧੰਨ ਮੰਨਦਾ ਮੇਰੀ ਮਾਂ ਨੂੰ ਕਿ ਜਿਸ ਨੇ ਸਾਰੀਆਂ ਮੁਸ਼ਕਲਾਂ ਨੂੰ ਫੇਸ ਕਰਦਿਆਂ ਹੋਇਆਂ ਗਰੀਬੀ ਦੇ ਵਿੱਚ ਸਾਨੂੰ ਪੜ੍ਹਾਇਆ।
ਹੂੰ ਹੂੰ
ਮੈਂ ਬਹੁਤ ਮੁਫਲਸ ਸਮਾਂ ਦੇਖਿਆ, ਸਕੂਲ ਦੇ ਵਿੱਚ ਵਰਦੀ ਵਾਸਤੇ ਵੀ ਪੈਸੇ ਨਹੀਂ ਹੁੰਦੇ, ਪਰ ਸਾਡੀ ਮਾਂ ਨੇ ਹਿੰਮਤ ਨਹੀਂ ਹਾਰਿਆ, ਉਹਨਾਂ ਨੇ ਆਪਣਾ ਜੀ ਜਾਨ ਲਾ ਕੇ ਸਾਨੂੰ ਪੜ੍ਹਾਇਆ।
ਹੂੰ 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 ਅੱਜ ਇੱਥੇ ਪਹੁੰਚ।
ਉਹਨਾਂ ਦੀ ਬਦੌਲਤ ਅੱਜ ਜੋ ਕੁਛ ਵੀ ਆ, ਸਭ ਤੋਂ ਮੈਂ ਸਾਰਾ ਸ਼੍ਰੇਅ ਉਹਨਾਂ ਨੂੰ ਦਿੰਦਾ ਕਿ ਇਹ ਜੇ ਅੱਜ ਇਸ ਜਗ੍ਹਾ 'ਤੇ ਮੈਂ ਬੈਠਾ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਤੇ ਇਹ ਮੇਰੀ ਮਾਂ ਦਾ ਪਿਆਰ ਆ, ਮੇਰੇ ਪਰਿਵਾਰ ਦਾ, ਮੇਰੇ ਭਰਾਵਾਂ ਦਾ, ਸਾਰਿਆਂ ਦਾ ਇੱਕ ਸਾਰ ਰਹਿਣਾ, ਉਹਨਾਂ ਦੀ ਬੈਕ ਦੇ ਕਾਰਨ ਹੀ ਮੈਂ ਇੱਥੋਂ ਤੱਕ ਪਹੁੰਚਿਆ।
ਹੂੰ ਮਾਂ ਦਾ
ਮੇਰੇ ਅੰਦਰ ਕੋਈ ਇਹੋ ਜਿਹਾ ਗੁਣ ਨਹੀਂ ਆ।
ਹੂੰ
ਮੈਂ ਆਪਣੇ ਆਪ ਨੂੰ ਸਮਝਦਾ ਕਿ ਜਿੰਨੀਆਂ ਵੀ ਦਾਤਾਂ ਇਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੀ ਆਪਣੀ ਬਖਸ਼ਿਸ਼ ਆ। ਬਹੁਤ ਸਾਰੇ ਲੋਕ ਚਾਹੁੰਦੇ ਆ ਕਿ ਅਸੀਂ ਵੱਡੀਆਂ ਵੱਡੀਆਂ ਪੋਸਟਾਂ 'ਤੇ ਵੱਡੇ ਵੱਡੇ ਕੰਮ ਕਾਰਨਾਮੇ ਕਰ ਸਕੀਏ, ਪਰ ਹੁੰਦਾ ਉਹੀ ਆ ਜੋ ਪਰਮਾਤਮਾ ਨੂੰ ਭਾਉਂਦਾ।
ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਅੱਛਾ, ਹੁਣ ਅਸੀਂ ਅੱਗੇ ਚੱਲੀਏ ਕਿ ਇਸ ਤੋਂ ਬਾਅਦ ਜਦੋਂ ਕੈਨੇਡਾ ਆਏ, ਕਿਉਂਕਿ ਕੈਨੇਡਾ ਆ ਕੇ ਜਦੋਂ ਜਹਾਜ਼ ਤੋਂ ਉਤਰੀਦਾ ਨਾ ਇੱਕ ਵਾਰ, ਉਦੋਂ ਤੇ ਐਵੇਂ ਲੱਗਦਾ ਅਸੀਂ ਦੁਨੀਆ ਜਿੱਤ ਲਈ ਹੈ। ਪਰ ਦੁਨੀਆ ਜਿੱਤਣ ਤੋਂ ਬਾਅਦ ਜਦੋਂ ਹਫ਼ਤਾ ਕੁ ਦੋ ਮਹੀਨੇ ਪੈਂਦੇ ਆ, ਤਿੰਨ ਮਹੀਨੇ ਪੈਂਦੇ ਆ, ਸਾਨੂੰ ਜਾ ਕੇ ਫਸਟ ਜੌਬ ਲਈ ਸੰਘਰਸ਼ ਕਰਨਾ ਪੈਂਦਾ, ਫਿਰ ਪਤਾ ਚੱਲਦਾ ਕਿ ਜੀ ਇਹ ਔਖਾ ਕੰਮ ਹੈ, ਬੜਾ ਸੰਘਰਸ਼ਮਈ ਕੰਮ ਹੈ। ਤੁਸੀਂ ਇੱਥੇ ਜਦੋਂ ਆਏ ਤੇ ਆਉਂਦਿਆਂ ਨੂੰ ਸਭ ਕੁਝ ਤੁਹਾਡੇ ਲਈ ਥਾਲੀ 'ਚ ਪਰੋਸਿਆ ਮਿਲਿਆ ਜਾਂ ਸਾਰੇ ਕੰਮਾਂ ਲਈ ਬੜਾ ਸੰਘਰਸ਼ ਕਰਨਾ ਪਿਆ? ਤੇ ਉਹ ਸੰਘਰਸ਼ ਤੋਂ ਲੈ ਕੇ ਹੁਣ ਤੁਸੀਂ ਸਾਨੂੰ ਆਪਣੇ ਅੱਜ ਜਿਸ ਸਟੇਟਸ ਤੇ ਹੋ, ਜੋ ਵੀ ਤੁਹਾਡਾ ਬਿਜ਼ਨਸ ਹੈ, ਜੋ ਤੁਹਾਡੇ ਕੋਲ ਤੁਸੀਂ ਮਿਹਨਤ ਕਰਕੇ ਕਮਾਈਆਂ ਹੋਈਆਂ ਪ੍ਰਾਪਰਟੀਆਂ ਹੈ, ਉਹਨਾਂ ਤੱਕ ਦਾ ਵੀ ਥੋੜ੍ਹਾ ਜਿਹਾ ਦੱਸੋ, ਕਿਉਂਕਿ ਆਪਣਾ ਪ੍ਰੋਗਰਾਮ ਪ੍ਰੇਰਨਾ ਲਈ ਹੈ ਤਾਂ ਕਿ ਆਉਣ ਵਾਲੇ ਨੌਜਵਾਨਾਂ ਨੂੰ ਤੁਹਾਡੇ ਤੋਂ ਪ੍ਰੇਰਨਾ ਮਿਲ ਸਕੇ।
ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਮੈਂ ਦੋ ਹਜ਼ਾਰ ਪੰਜ ਦੇ ਵਿੱਚ ਕੈਨੇਡਾ ਆਇਆ ਸੀਗਾ। ਹਾਂ, ਸ਼ਾਇਦ ਮੈਂ ਇਸ ਸ਼ਬਦ ਦੇ ਨਾਲ ਬਿਲਕੁਲ ਇਨ ਬਿਨ ਸਹਿਮਤ ਹਾਂ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਇਹ। ਬਿਲਕੁਲ ਮੇਰਾ ਕੋਈ ਪਲਾਨ ਨਹੀਂ ਸੀ ਇੱਥੇ ਆਉਣ ਦਾ ਔਰ ਕੋਈ ਇੱਛਾ ਵੀ ਨਹੀਂ ਸੀਗੀ। ਕੁਦਰਤਨ ਮੇਰੇ ਸਾਰੇ ਰਿਸ਼ਤੇਦਾਰ ਸਹੁਰਿਆਂ ਵੱਲੋਂ ਇੱਥੇ ਰਹਿੰਦੇ ਆ, ਉਹਨਾਂ ਨੇ ਇੱਕ ਵਾਰੀ ਰਾਹਦਾਰੀ ਭੇਜੀ, ਅਸੀਂ ਇੱਥੇ ਆ ਗਏ। ਉਹਨਾਂ ਦੇ ਐਸਾ ਸੱਦਣ ਤੋਂ ਬਾਅਦ ਇੱਥੇ ਦੇ ਹੋ ਕੇ ਰਹਿ ਗਏ।
ਹੂੰ ਹੂੰ
ਜਿਹੜੀ ਤੁਸੀਂ ਸ਼ੁਰੂਆਤ ਦੀ ਗੱਲ ਕੀਤੀ ਆ, ਮੈਂ ਬਿਲਕੁਲ ਹਰ ਇੱਕ ਉਸ ਇਨਸਾਨ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕਿਸੇ ਕਾਮਯਾਬੀ ਨੂੰ ਛੂਹਣਾ ਚਾਹੁੰਦਾ ਹੈ। ਮੈਂ ਸਿਰਫ ਪੰਜ ਸੌ ਡਾਲਰ ਇੰਡੀਆ ਤੋਂ ਲੈ ਕੇ ਆਇਆ ਸੀ, ਸਿਰਫ ਪੰਜ ਸੌ ਡਾਲਰ, ਤੇ ਮੈਂ ਇੱਥੇ ਕਿਸੇ ਦੀ ਵੀ ਜ਼ਿਆਦਾ ਹੈਲਪ ਨਹੀਂ ਲਈ।
ਹੂੰ ਹੂੰ ਜੀ।
ਮੇਰੇ ਸਹੁਰਿਆਂ ਦੇ ਪੱਖ ਤੋਂ ਸਾਰੇ ਇੱਥੇ ਸੀਗੇ।
ਹੂੰ
ਮੈਂ ਸਿਰਫ ਹਮੇਸ਼ਾ ਹੀ ਅਕਾਲ ਪੁਰਖ ਅੱਗੇ ਅਰਦਾਸ ਕਰਦਾ, ਹੇ ਵਾਹਿਗੁਰੂ, ਮੈਂ ਤੇਰੇ ਬਾਰੇ ਪੜ੍ਹਿਆ ਹੈ, ਜਿੱਥੇ ਕੋਈ ਨਾ ਹੈ ਉੱਥੇ ਤੇਰੀ ਰੱਖ।
ਜੀ।
ਤੇ ਬਿਲਕੁਲ ਇਨ ਬਿਨ ਇਸੇ ਤਰ੍ਹਾਂ ਹੀ ਹੋਇਆ। ਮੈਂ ਆਪਣੀ ਜ਼ਿੰਦਗੀ ਲੇਬਰ ਪੰਜ ਡਾਲਰ ਤੋਂ ਸ਼ੁਰੂ ਕੀਤੀ ਸੀ, ਭਾਂਡੇ ਮਾਂਜਣ ਤੋਂ, ਰੈਸਟੋਰੈਂਟ ਦੇ ਵਿੱਚ।
ਵਾਹ, ਕੀ ਬਾਤ ਹੈ।
ਤੇ ਮੈਂ ਮੈਨੂੰ ਜਦੋਂ ਰੈਸਟੋਰੈਂਟ 'ਚ ਉਹਨਾਂ ਨੇ ਆਫਰ ਕੀਤੀ ਕਿ ਸਿਰਫ ਸਾਡੇ ਕੋਲ ਜੌਬ ਹੈ ਭਾਂਡੇ ਮਾਂਜਣ ਦੀ, ਤੇ ਮੇਰੇ ਅੰਦਰ ਇੱਕ ਟੈਲੈਂਟ ਸੀਗਾ, ਮੈਨੂੰ ਕੁਕਿੰਗ ਦਾ ਬਹੁਤ ਸ਼ੌਕ ਸੀਗਾ।
ਹੂੰ ਹੂੰ ਹੂੰ
ਤੇ ਮੈਂ ਥੋੜ੍ਹੇ ਦਿਨ ਜਦੋਂ ਕੰਮ ਕੀਤਾ, ਉਹਨਾਂ ਪੁੱਛਿਆ ਤੁਸੀਂ ਕਹਿੰਦੇ ਕੁੱਕ ਕਰ ਲੈਂਦੇ ਆ। ਜਦੋਂ ਮੈਂ ਕੀਤਾ ਤੇ ਉਹ ਵੇਖ ਕੇ ਬੜੇ ਪ੍ਰਭਾਵਿਤ ਹੋਏ।
ਹੂੰ
ਐਜ ਏ ਸ਼ੈਫ ਮੈਂ ਉੱਥੇ ਕੰਮ ਕਰਦਾ ਰਿਹਾ।
ਜੀ।
ਸਮਾਂ ਆਪਣੀ ਚਾਲੇ ਚੱਲਦਾ ਰਿਹਾ, ਪਰ ਮੈਂ ਬਹੁਤ ਸਾਰੇ ਚੈਲੰਜਸ ਆਏ ਇੱਦਾਂ ਦੇ ਕਿ ਸ਼ਾਇਦ ਹੁਣ ਇਸ ਤੋਂ ਅਗਾਂਹ ਮੁਸ਼ਕਲ ਹੋਏਗਾ, ਕਿਉਂਕਿ ਬੱਚੇ ਸਾਡੇ ਇੰਡੀਆ ਸੀ, ਮੈਂ ਤੇ ਮੇਰੇ ਵਾਈਫ ਦੋਨੋਂ ਆਏ ਸੀਗੇ।
ਹੂੰ
ਅਸੀਂ ਤਿੰਨ ਸੌ ਡਾਲਰ ਕਿਰਾਏ ਦੀ ਬੇਸਮੈਂਟ 'ਚ ਰਹੇ।
ਜੀ।
ਇੰਡੀਆ ਸਾਡੇ ਕੋਲ ਵੀਹ ਵੀਹ ਪੱਚੀ ਪੱਚੀ ਨੌਕਰ ਸੀਗੇ।
ਹੂੰ ਹੂੰ
ਸਿੰਘਣੀ ਸਾਡੀ ਵਾਸਤੇ ਘਰ, ਬੱਚਿਆਂ ਨੂੰ ਸਾਂਭਣ ਵਾਸਤੇ ਅਲੱਗ ਨੌਕਰ ਹੁੰਦਾ ਸੀ, ਭਾਂਡੇ ਮਾਂਜਣ ਵਾਸਤੇ ਅਲੱਗ ਹੁੰਦਾ ਸੀ, ਔਰ ਬੱਚਿਆਂ ਨੂੰ ਨਵਾਉਣ ਧੋਣ ਵਾਸਤੇ ਅਲੱਗ ਹੁੰਦਾ ਸੀ।
ਹੂੰ
ਤਿੰਨ ਤਿੰਨ ਨੌਕਰ ਘਰ ਹੁੰਦੇ ਸੀ। ਪਰ ਇੱਥੇ ਆ ਕੇ ਸਭ ਕੁਝ ਸਾਨੂੰ ਆਪਣੇ ਹੱਥੀਂ ਕਰਨਾ ਪਿਆ।
ਹੂੰ
ਬਹੁਤ ਕੁਛ ਅੰਦਰ ਬਰਦਾਸ਼ਤ ਕਰਦੇ ਕਰਦਿਆਂ ਕਰਦਿਆਂ ਵਾਹਿਗੁਰੂ ਜਿਹਨੂੰ ਮੈਂ ਗੁਰਬਾਣੀ 'ਚ ਪੜ੍ਹਦਾ ਉਹ ਵੇਖੇ, ਉਹਨਾਂ ਨਜ਼ਰ ਨਾ ਆਵੇ। ਇਹ ਬਿਲਕੁਲ ਪ੍ਰਤੱਖ ਮੈਨੂੰ ਮਤਲਬ ਸਮਝ ਆਇਆ ਕਿ ਵਾਹਿਗੁਰੂ ਮੈਨੂੰ ਦੇਖ ਰਿਹਾ, ਮੇਰੀ ਜੋ ਮਿਹਨਤ ਆ।
ਬਹੁਤ ਜੀ। ਹੂੰ
ਆਹਿਸਤਾ ਆਹਿਸਤਾ ਕਰਦਿਆਂ ਕਰਦਿਆਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਡਰਾਈਵਿੰਗ ਲਾਇਸੈਂਸ ਲਿਆ, ਟਰੱਕ 'ਤੇ ਚੜ੍ਹੇ, ਆਹਿਸਤਾ ਆਹਿਸਤਾ ਸਾਡਾ ਘਰ ਬਣਿਆ, ਰੈਸਟੋਰੈਂਟ ਬਾਏ ਕੀਤਾ।
ਹੂੰ ਹੂੰ
ਹਾਂ।
ਉਹਦੇ ਵਿੱਚ ਦੋ ਹਜ਼ਾਰ ਗਿਆਰਾਂ 'ਚ, ਪਰ ਅੰਦਰ ਇੱਕ ਕਸਕ ਚੱਲ ਰਹੀ ਸੀ, ਸਭ ਕੁਝ ਪੈਸਾ ਨਹੀਂ ਆ ਜ਼ਿੰਦਗੀ ਦੇ ਵਿੱਚ, ਪੈਸੇ ਦੇ ਨਾਲ ਸਾਰੇ ਸੁੱਖ ਨਹੀਂ ਆ, ਪੈਸੇ ਦੇ ਨਾਲ ਹੀ ਤੁਸੀਂ ਉੱਚੇ ਨਹੀਂ ਹੋ ਸਕਦੇ, ਆਪਣੇ ਚੰਗੇ ਗੁਣਾਂ ਦੇ ਨਾਲ, ਚੰਗੇ ਜੀਵਨ ਦੇ ਨਾਲ ਵੀ ਤੁਸੀਂ ਦੁਨੀਆ ਦੇ ਵਿੱਚ ਵਿਚਰ ਸਕਦੇ ਹੋ। ਇੱਕ ਕਸਕ ਸੀ ਅੰਦਰ ਬਚਪਨ ਦੇ ਅੰਦਰ, ਉਹ ਕਸਕ ਇੱਥੇ ਆ ਕੇ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਅੰਮ੍ਰਿਤ ਧਾਰੀ ਹੋਇਆ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਆਪਣੀ ਦਾਤ ਬਖਸ਼ਿਸ਼ ਕੀਤੀ, ਅੰਮ੍ਰਿਤ ਦੇ ਨਾਲ ਜੁੜਿਆ ਤੇ ਮੈਂ ਉਹ ਰੈਸਟੋਰੈਂਟ ਬੰਦ ਕੀਤਾ।
ਹੂੰ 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 ਹੂੰ
ਹਾਂ, ਉਹ ਕਰਨ ਤੋਂ ਬਾਅਦ ਇੱਕ ਅੰਦਰ ਜਗਿਆਸਾ ਸੀ ਕਿ ਹੁਣ ਅੰਮ੍ਰਿਤ ਛਕਿਆ ਤੇ ਇਨ ਬਿਨ ਇਹ ਨਹੀਂ ਕਿ ਗਲ ਗਾਤਰਾ ਪਾ ਕੇ ਦਾੜ੍ਹੀ ਰੱਖ ਕੇ ਤੇ ਮੈਂ ਅੰਮ੍ਰਿਤਧਾਰੀ ਹੋ ਕੇ ਜਿਉਣਾ, ਨਹੀਂ। ਮੇਰੇ ਅੰਦਰ ਇੱਕ ਕਸਕ ਸੀ, ਹੇ ਗੁਰੂ ਨਾਨਕ ਪਾਤਸ਼ਾਹ, ਤੂੰ ਜਿਸ ਨੂੰ ਸਿੱਖ ਬਣਾ ਕੇ ਗਿਆ, ਤੁਹਾਡਾ ਇੱਕ ਸੁਪਨਾ ਸੀ ਪੂਰਨ ਪੁਰਖ ਬਣਾਉਣ ਦਾ ਇਨਸਾਨ ਨੂੰ, ਤੇ ਮੈਂ ਉਸ ਰਸਤੇ ਤੇ ਚੱਲਣਾ ਚਾਹੁੰਦਾ।
ਹੂੰ ਹੂੰ ਜੀ।
ਆਹਿਸਤਾ ਆਹਿਸਤਾ ਮੈਂ ਆਪਣੀਆਂ ਜਿਹੜੀਆਂ ਛੋਟੀਆਂ ਛੋਟੀਆਂ ਮੇਰੀਆਂ ਕੋਸ਼ਿਸ਼ਾਂ ਸੀ, ਉਹ ਮੈਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਉਹ ਰੰਗ ਲਈਆਂ।
ਹੂੰ ਹੂੰ ਜੀ।
ਮੈਂ ਇੱਕ ਸੰਸਥਾ ਨਾਲ ਜੁੜਿਆ ਜਿਹਦਾ ਨਾਂ ਸੀ ਸਿੱਖ ਵਿਜ਼ਨ।
ਹੂੰ ਹੂੰ
ਅੱਜ ਤੋਂ ਛੇ ਸਾਲ ਪਿੱਛੇ ਮੈਂ ਉਸ ਸਿੱਖ ਵਿਜ਼ਨ ਦਾ ਪ੍ਰਧਾਨ ਬਣਿਆ, ਮੁੱਖ ਸੇਵਾਦਾਰ ਬਣਿਆ।
ਜੀ। ਹੂੰ ਹੂੰ ਹੂੰ
ਔਰ ਉਹਦੇ ਵਿੱਚ ਅਸੀਂ ਜਿਹੜੇ ਜਿੰਨੇ ਵੀ ਭਰਾ ਮੇਰੇ ਨਾਲ ਸਾਰੇ ਕੰਮ ਕਰਦੇ, ਅਸੀਂ ਸਾਰੇ ਰਲ ਮਿਲ ਕੇ ਕਰਦੇ ਹਾਂ।
ਹੂੰ
ਐਸ ਮੌਂਟਰੀਅਲ ਦੇ ਅੰਦਰ ਕਿਊਬਿਕ ਸਟੇਟ ਦੇ ਵਿੱਚ ਸਭ ਤੋਂ ਟੌਪ ਨਾਂ ਤੇ ਸਾਡੀ ਸੰਸਥਾ ਸਿੱਖ ਵਿਜ਼ਨ ਐਸੋਸੀਏਸ਼ਨ, ਜਿਹੜਾ ਕਿ ਅਸੀਂ ਹਰ ਸਾਲ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਖੂਨਦਾਨ ਕੈਂਪ ਲਾਉਂਦੇ ਹਾਂ।
ਹੂੰ ਹੂੰ
ਹਾਂ, ਉਹਦੇ ਵਿੱਚ ਮੈਂ ਅਕਸਰ ਇਹ ਗੱਲ ਬਹੁਤ ਅੰਦਰੋਂ ਠੰਮੇ ਨਾਲ ਇਹ ਗੱਲ ਦੱਸਦਾ ਨਾ ਲੋਕਾਂ ਨੂੰ ਕਿ ਦੇਖੋ, ਜਿਹੜਾ ਸਿੱਖ ਧਰਮ ਆ ਇਹ ਸਿਰਫ ਇੱਕ ਬਾਹਰੋਂ ਦਿਖਣ ਵਾਲਾ ਧਰਮ ਨਹੀਂ ਆ, ਇਹ ਭਾਵਨਿਕ ਧਰਮ ਹੈ ਔਰ ਹਰ ਇੱਕ ਦੀ ਭਾਵਨਾ ਦੀ ਕਦਰ ਕਰਦਾ ਹੈ।
ਹੂੰ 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 ਬਿਲਕੁਲ ਭਾਵਨਾ। ਹੂੰ ਬਹੁਤ ਵਧੀਆ।
ਮੈਂ ਇਹਦੇ ਵਾਸਤੇ ਜ਼ਰੂਰੀ ਸਮਝਦਾ ਕਿ ਜੇ ਸਾਡਾ ਉੱਨੀ ਸੌ ਚੁਰਾਸੀ 'ਚ ਖੂਨ ਕਿਸੇ ਜ਼ਾਲਮ ਨੇ ਜ਼ੁਲਮ ਕਰਕੇ ਡੋਲਿਆ ਹੈ, ਸਿੱਖ ਇਹ ਜਾਣਦਾ ਹੈ ਕਿ ਆਪਣਾ ਖੂਨ ਦੇ ਕੇ ਅਸੀਂ ਦੂਜਿਆਂ ਨੂੰ ਜਿੰਦਾ ਰੱਖ ਸਕਦੇ ਹਾਂ।
ਹੂੰ ਜਿੰਦਾ ਰੱਖ ਸਕਦੇ, ਬਿਲਕੁਲ।
ਅਸੀਂ ਭਾਈ ਕਨ੍ਹਈਆ ਦੀ ਜੇ ਵਾਰਸ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਉਹ ਸੰਸਥਾ ਸਾਡੀ ਲਗਾਤਾਰ ਚੱਲ ਰਹੀ ਆ।
ਹੂੰ
ਔਰ ਮੈਂ ਮੈਨੂੰ ਇਸ ਗੱਲ ਦਾ ਮਾਣ ਆ ਮੈਂ ਸਾਰੇ ਭਰਾਵਾਂ ਤੇ ਕਿ ਮੈਂ ਬਿਲਕੁਲ ਅਨਪੜ੍ਹ ਬੰਦਾ, ਉਹ ਮੇ ਉਹ ਸੰਸਥਾ ਦੇ ਵਿੱਚ ਬੜੇ ਪੜ੍ਹੇ ਲਿਖੇ, ਬੜੇ ਸਿੰਸੀਅਰ ਬੰਦੇ ਸਾਰੇ ਕੰਮ ਕਰਦੇ ਮੈਂਬਰ, ਤੇ ਮੈਂ ਉਸ ਸੰਸਥਾ ਦੇ ਨਾਲ ਜੁੜਿਆ। ਬਹੁਤ ਸਾਰੇ ਅਸੀਂ ਅਦਰ ਕਮਿਊਨਿਟੀ ਦੇ ਵਿੱਚ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਉਹਨਾਂ ਦੇ ਵਿੱਚ ਜਾਂਦੇ ਹਾਂ। ਅਸੀਂ ਕੈਨੇਡਾ ਡੇ ਪਰੇਡ ਦੇ ਵਿੱਚ ਸਪੈਸ਼ਲ ਆਪਣੀ ਸਿੱਖੀ ਦੀ ਜਗ੍ਹਾ ਬਣਾਈ ਇਹਦੇ ਵਿੱਚ।
ਹੂੰ
ਹੁਣ ਸਾਨੂੰ ਉਹ ਰੈਕਗਨਾਈਜ਼ ਕਰਕੇ ਇੱਕ ਪਲੇਸ ਦਿੰਦੇ ਆ ਜਿਹਦੇ ਵਿੱਚ ਅਸੀਂ ਆਪਣੀ ਸਿੱਖੀ ਨੂੰ ਪ੍ਰਮੋਟ ਕਰਦੇ ਹਾਂ।
ਅ, ਬਿਲਕੁਲ। ਤੁਸੀਂ ਇੱਕ ਮੈਨੂੰ ਨਾ ਕਾਰ 'ਚ ਜਾਂਦਿਆਂ ਗੱਲ ਦੱਸੀ ਕਿ ਇੱਕ ਗੁਜਰਾਤੀ ਕੁੜੀ ਨੂੰ ਤੁਸੀਂ ਜਾ ਕੇ ਮਿਲੇ ਤੇ ਉਹ ਤਾਂ ਤੇਲਗੂ ਨੂੰ, ਤੇ ਉਹਨੇ ਤੁਹਾਨੂੰ ਆਪਣਾ ਪਿਤਾ ਸਮਝ ਕੇ ਮਿਲੀ, ਤੇ ਇਹ ਕਿਸ ਤਰ੍ਹਾਂ ਤੁਸੀਂ ਇਹ ਸਾਰੀ ਕਹਾਣੀ?
ਹਾਂ, ਤੇਲਗੂ, ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਸਾਰੀਆਂ ਇੱਦਾਂ ਦੀਆਂ ਭਾ ਜਿਹੜੀਆਂ ਇਮੋਸ਼ਨਲ ਚੀਜ਼ਾਂ ਮੇਰੇ ਨਾਲ ਆਪਣੇ ਨਾਲ ਜੁੜੀਆਂ। ਜਦੋਂ ਕੋਵਿਡ ਆਇਆ, ਬਹੁਤ ਕੁਝ ਬੰਦ ਹੋ ਗਿਆ, ਈਵਨ ਗੁਰਦੁਆਰਿਆਂ ਦੇ ਵਿੱਚ ਵੀ ਲੰਗਰ ਬੰਦ ਹੋ ਗਿਆ ਸੀ ਇੱਥੇ, ਖਾਸ ਕਰਕੇ ਮੌਂਟਰੀਅਲ ਅੰਦਰ ਮੇਨ ਗੁਰਦੁਆਰੇ ਦੇ ਵਿੱਚ। ਤੇ ਅੰਦਰ ਇੱਕ ਕਸਕ ਸੀ ਕਿ ਜਿਹੜੇ ਬੱਚੇ ਨਿੱਤਾ ਪ੍ਰਤੀ ਗੁਰਦੁਆਰਿਓਂ ਲੰਗਰ ਛਕਦੇ ਆ ਜਾਂ ਬਜ਼ੁਰਗ ਜਿਹਦੇ ਕਿਤੇ ਜਾ ਆ ਨਹੀਂ ਸਕਦੇ, ਉਹਨਾਂ ਵਾਸਤੇ ਕੁਝ ਕੀਤਾ ਜਾਵੇ। ਸਿੱਖ ਵਿਜ਼ਨ ਐਸੋਸੀਏਸ਼ਨ ਨੇ ਇੱਥੇ ਇੱਕ ਵੱਡਾ ਉਪਰਾਲਾ ਕੀਤਾ ਕਿ ਡੋਰ ਟੂ ਡੋਰ ਸਾਰਿਆਂ ਨੂੰ ਘਰੋਂ ਘਰੀ ਰਾਸ਼ਨ ਪਹੁੰਚਾਉਣ ਦਾ ਇੱਕ ਜੁੰਮਾ ਚੁੱਕਿਆ, ਔਰ ਸਾਡੇ ਵਲੰਟੀਅਰ ਸਾਰਿਆਂ ਨੇ ਮਿਲ ਕੇ ਡੋਰ ਟੂ ਡੋਰ ਇਹ ਕਾਰਜ ਨਿਭਾਇਆ। ਉਹਦੇ ਵਿੱਚ ਅਸੀਂ ਇੱਦਾਂ ਕੀਤਾ, ਟੀ ਵੀ, ਰੇਡੀਓ, ਵੱਖ-ਵੱਖ ਮਾਧਿਅਮ ਰਾਹੀਂ ਲੋਕਾਂ ਨੂੰ ਆਗਾਹ ਕੀਤਾ ਵੀ ਜਿਹਨੂੰ ਵੀ ਜ਼ਰੂਰਤ ਆ ਬੇਸਿਕ ਰਾਸ਼ਨ ਦੀ, ਉਹ ਸਾਡੇ ਨਾਲ ਸੰਪਰਕ ਕਰੇ। ਇਸੇ ਤਰ੍ਹਾਂ ਹੀ ਉਹ ਬੇਟੀ ਜਿਹਦੇ ਬਾਰੇ ਤੁਸੀਂ ਜ਼ਿਕਰ ਕੀਤਾ, ਉਹ ਤੇਲਗੂ ਸੀ, ਤੇ ਜਦੋਂ ਉਹਨੇ ਗੱਲ ਕਰਨੀ ਚਾਹੀ, ਮੇਰੇ ਨਾਲ ਗੱਲ ਕੀਤੀ, ਤੇ ਉਹਦੀ ਪ੍ਰੋਨਾਂਸੀਏਸ਼ਨ ਤੋਂ ਮੈਨੂੰ ਲੱਗਿਆ ਕਿ ਸਾਊਥ ਤੋਂ, ਤਾਂ ਮੈਨੂੰ ਪੁੱਛਿਆ ਕਿ ਤੂੰ ਕਿੱਥੋਂ ਆ? ਕਹਿੰਦੀ ਮੈਂ ਸਾਊਥ ਤੋਂ। ਨਾਮ ਬੋਲਿਆ ਤੇ ਮੈਂ ਹੈਦਰਾਬਾਦ ਰਿਹਾ ਬਹੁਤ ਸਾਲ, ਮੈਂ ਤੇਲਗੂ ਵਧੀਆ ਬੋਲਦਾ। ਮੈਂ ਜਦੋਂ ਤੇਲਗੂ ਬੋਲਿਆ ਤੇ ਉਹ ਉਹਦੀ ਐਕਸਾਈਟਮੈਂਟ ਅੰਦਰੋਂ ਇੱਕ ਝਲਕੀ। ਉਹਨੇ ਕਿਹਾ ਜੋ ਵੀ ਤੁਸੀਂ ਮੈਨੂੰ ਦੇ ਕੇ ਜਾਣਾ ਉਹ ਵੱਖਰੀ ਗੱਲ ਆ, ਪਰ ਤੁਸੀਂ ਜ਼ਰੂਰ ਆ ਕੇ ਮੈਨੂੰ ਮਿਲਿਓ। ਤੇ ਮੈਂ ਇੱਕ ਬੇਟੀ ਸੀ, ਮੈਂ ਆਪਣੇ ਇੱਕ ਦੋਸਤ ਨੂੰ ਨਾਲ ਲਿਆ, ਮੈਂ ਕਿਹਾ ਮੈਂ ਇਕੱਲੇ ਨਹੀਂ ਜਾਊਂਗਾ, ਨਾਲ ਲਿਆ। ਜਦੋਂ ਹੀ ਉਹਨੇ ਦੂਰੋਂ ਮੈਨੂੰ ਵੇਖਿਆ, ਦੂਰੋਂ ਭੱਜ ਕੇ ਆ ਕੇ ਮੇਰੇ ਨਾਲ ਗੱਲ ਮਿਲੀ ਕਿ ਜਿਸ ਤਰ੍ਹਾਂ ਮੇਰੀ ਆਪਣੀ ਬੇਟੀ ਹੁੰਦੀ ਹੈ। ਇਹੀ ਸਿੱਖੀ ਦਾ ਇੱਕ ਵਿਲੱਖਣਤਾ ਦਾ ਸਾਡਾ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜਜ਼ਬਾ ਦਿੱਤਾ ਹੈ ਕਿ ਦੁਨੀਆ ਦਾ ਹਰ ਬੱਚਾ ਸਾਡਾ ਆਪਣਾ ਬੱਚਾ ਹੈ, ਔਰ ਮੈਂ ਇਨ ਬਿਨ ਇਸੇ ਤਰ੍ਹਾਂ ਹੀ ਮੰਨਦਾ ਜੀ।
ਅੱਛਾ, ਤੇ ਇੱਕ ਚੀਜ਼ ਮੈਂ ਹੋਰ ਹੈ, ਜੇ ਮੈਂ ਤੁਹਾਡੀ ਪ੍ਰਾਪਰਟੀ ਬਾਰੇ ਪੁੱਛਾਂ, ਕੁਛ ਇੰਡੀਆ ਵਾਂਗ ਉਹ ਪ੍ਰਾਪਰਟੀ ਨਹੀਂ ਕਿ ਤੁਹਾਨੂੰ ਆ ਕੇ ਤੇ ਇਨਕਮ ਟੈਕਸ ਵਾਲੇ ਘੇਰ ਲੈਣ ਕਿ ਸਰਦਾਰ ਜੀ ਤੁਸੀਂ ਟੀਵੀ ਦੇ ਸਾਹਮਣੇ ਇਹ ਚੀਜ਼ਾਂ ਕਲੀਅਰ ਕਰ ਰਹੇ ਹੋ ਤੇ ਵੈਸੇ ਤੇ ਤੁਸੀਂ ਨਹੀਂ ਦੱਸੀਆਂ, ਇਹੋ ਜਿਹੀ ਕੋਈ ਗੱਲ ਤਾਂ ਨਹੀਂ ਹੈ ਜੇ ਮੈਂ ਇਹ ਪੁੱਛਾਂ? ਚਲੋ ਫਿਰ ਤੁਸੀਂ ਇਹ ਦੱਸ ਦਿਓ ਕਿ ਜੋ ਤੁਹਾਡੇ ਕੋਲ ਇਸ ਵੇਲੇ ਤੁਸੀਂ ਇੱਥੇ ਆ ਕੇ ਮਿਹਨਤ ਕਰਕੇ ਫਾਰਮ ਹਾਊਸ ਵੀ ਬਣਾਏ, ਤੁਸੀਂ ਹੋਰ ਵੀ ਚੀਜ਼ਾਂ ਬਣਾਈਆਂ, ਕਿੱਦਾਂ ਦੇ ਤੁਸੀਂ ਜਿਹੜੀਆਂ ਅੱਗੇ ਲੈ ਕੇ ਗਏ, ਉਹ ਕਿ ਕਿੱਦਾਂ ਸਾਰਾ ਸਬੱਬ ਚੱਲਿਆ ਤੁਹਾਡੇ ਕੋਲ ਸਾਰਾ?
ਦੇਖੋ, ਮੈਂ ਆਪਣੇ ਆਪ 'ਚ ਇਨ ਮਨ ਇਹ ਮੰਨਦਾ ਕਿ ਮੁੱਖ ਤੌਰ ਤੇ ਤੇ ਜੇ ਮੈਂ ਧਰਮ ਦੇ ਆਧਾਰ ਦੇ ਅੰਦਰ ਸੋਚ ਕੇ ਦੱਸਾਂ, ਇਹ ਸਰੀਰ ਵੀ ਮੇਰਾ ਆਪਣਾ ਨਹੀਂ ਹੈ, ਇਹ ਵੀ ਕਿਰਾਏ ਦਾ ਹੈ, ਪਤਾ ਨਹੀਂ ਕਦੋਂ ਵਾਹਿਗੁਰੂ ਦਾ ਹੁਕਮ ਆਉਣਾ ਤੇ ਚਲੇ ਜਾਣਾ। ਪਰ ਇੱਕ ਦੁਨਿਆਵੀ ਤੌਰ ਤੇ ਵਿਚਰਦਿਆਂ ਹੋਇਆਂ ਜੋ ਸਾਡੀਆਂ ਲੋੜੀਂਦੀਆਂ ਚੀਜ਼ਾਂ ਹੁੰਦੀਆਂ, ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਕਿ ਮੇਰੇ ਕੋਲ ਹੋਣ। ਮੈਂ ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਕਰਦਾ ਕਿ ਜੋ ਵੀ ਸੁਪਨੇ ਸੀ ਉਹ ਇੱਕਦਮ ਇਨ ਬਿਨ ਸਾਕਾਰ ਹੋਏ। ਮੇਰੇ ਅੰਦਰ ਇੱਕ ਬਹੁਤ ਵੱਡਾ ਸੁਪਨਾ ਹੁੰਦਾ ਸੀ ਜਦੋਂ ਇੰਡੀਆ ਦੇ ਵਿੱਚ ਫਾਰਮ ਹਾਊਸ ਦਾ ਨਾਂ ਲੈਣਾ ਤੇ ਅੰਦਰ ਇੱਕ ਅਜੀਬ ਜਿਹੀ ਫੀਲਿੰਗ ਹੁੰਦੀ, ਫਾਰਮ ਹਾਊਸ ਕੋਈ ਕੀ ਹੁੰਦਾ। ਤੇ ਅੱਜ ਮੈਂ ਇੱਕ ਫਾਰਮ ਹਾਊਸ ਦਾ ਵੀ ਮਾਲਕ ਹਾਂ, ਆਪਣੇ ਟਰੱਕ ਸਭ ਕੁਛ ਗੁਰੂ ਮਹਾਰਾਜ ਦਾ ਦਿੱਤਾ ਆ, ਬਖਸ਼ਿਸ਼ ਹੈ ਉਹਦੀ। ਔਰ ਮੈਂ ਮਾਇਕ ਜਿਹੜੀ ਆਰਥਿਕ ਪਾਵਰ ਤੋਂ ਜ਼ਿਆਦਾ ਇਸ ਪਾਵਰ ਨੂੰ ਮੰਨਦਾ ਕਿ ਮੈਂ ਗੁਰੂ ਸਾਹਿਬ ਦੇ ਦਿੱਤੇ ਹੋਏ ਰਸਤੇ ਤੇ ਚੱਲ ਕੇ, ਗੁਰੂ ਸਾਹਿਬ ਦੀ ਬਖਸ਼ੀ ਹੋਈ ਦਾਤ ਅੰਮ੍ਰਿਤ ਦੇ ਨਾਲ ਜੁੜ ਕੇ ਮੈਂ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਉੱਚਾ ਤੇ ਇੱਕ ਕਾਬਲ ਤੇ ਸਹੀ ਇਨਸਾਨ ਮੰਨਦਾ ਕਿ ਗੁਰੂ ਨਾਨਕ ਪਾਤਸ਼ਾਹ ਨੇ ਜੋ ਸਾਨੂੰ ਇਹ ਬਾਹਰੀ ਰੂਪ ਦਿੱਤਾ ਹੈ ਔਰ ਦੂਜਿਆਂ ਦੇ ਨਾਲ ਮਿਲ ਕੇ ਚੱਲਣ ਦਾ, ਦੂਜਿਆਂ ਨੂੰ ਪਿਆਰ 'ਚ ਗਲ ਵਿੱਚ ਲੈ ਕੇ ਸਾਰਿਆਂ ਦੀ ਮਦਦ ਕਰਨ ਦਾ ਜਜ਼ਬਾ ਦਿੱਤਾ, ਇਹ ਮੇਰੇ ਕੋਲ ਸਭ ਤੋਂ ਵੱਡਾ ਸਰਟੀਫਿਕੇਟ ਹੈ ਜੀ।
ਹੁਣ ਗੱਲ ਇਹ ਹੈ ਕਿ ਸਾਡੇ ਕੋਲ ਟਾਈਮ ਹੈਗਾ ਜੀ ਸਿਰਫ ਤਿੰਨ ਤੋਂ ਚਾਰ ਮਿੰਟ। ਉਹ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਤੁਸੀਂ ਕਵੀ ਵੀ ਬਹੁਤ ਵਧੀਆ ਹੈ ਤੇ ਰਿਲੀਵੈਂਟਡ ਜਿਹਾ ਮੈਨੂੰ ਲੱਗਦਾ ਕਿ ਤੁਸੀਂ ਉਹ ਕਰ ਲੈਣਾ। ਇੱਕ ਅੱਧੇ ਹੀ ਸਾਨੂੰ ਆਪਣੀਆਂ ਕਵਿਤਾਵਾਂ ਚੋਂ ਸ਼ੇਰ ਵੀ ਸੁਣਾ ਦੇਣਾ ਤੇ ਸ਼ੇਰ ਸੁਣਾਉਣ ਦੇ ਨਾਲ ਨਾਲ ਇਹ ਜੋ ਪਿੱਛੇ ਗੁਰਦੁਆਰਾ ਸਾਹਿਬ ਦਿਸ ਰਿਹਾ ਹੈ, ਗੁਰਦੁਆਰਾ ਸਾਹਿਬ ਔਡਰੇਲ ਡੋਰੀਆਂ, ਇਸ ਦੇ ਤੁਸੀਂ ਮੁੱਖ ਸੇਵਾਦਾਰ ਹੋ। ਇਸ ਗੁਰਦੁਆਰਾ ਸਾਹਿਬ ਦੇ ਬਾਰੇ 'ਚ ਵੀ ਸੰਗਤ ਨੂੰ ਤੁਸੀਂ ਤਿੰਨ ਚਾਰ ਮਿੰਟਾਂ ਦੇ ਵਿੱਚ ਵਿੱਚ ਸਾਰਾ ਕਵਰ ਕਰਿਓ ਕਿ ਇਹ ਸਾਰੀਆਂ ਚੀਜ਼ਾਂ ਕਿਸ ਤਰ੍ਹਾਂ, ਇੱਥੇ ਤੁਸੀਂ ਕੈਂਪ ਵੀ ਲਗਾਇਆ, ਕੈਂਪ 'ਚ ਬੱਚੇ ਵੀ ਆ ਕੇ ਬਹੁਤ ਕੁਝ ਸਿੱਖ ਕੇ ਗਏ, ਉਹ ਤੁਹਾਡਾ ਇੱਕ ਬੜਾ ਵਧੀਆ ਇਨੀਸ਼ੀਏਟਿਵ ਸੀ। ਉਹ ਸਾਰੀਆਂ ਚੀਜ਼ਾਂ ਕਵਰ ਕਰਨੀਆਂ, ਟਾਈਮ ਬਹੁਤ ਥੋੜ੍ਹਾ ਜੀ ਅਸੀਂ ਮੰਨਦੇ ਹਾਂ, ਪਰ ਸਾਡਾ ਸੱਚਾਈ ਮੈਂ ਦੱਸਦਾ, ਟਾਈਮ ਹੋਰ ਵੀ ਲਾ ਸਕਦੇ ਹਾਂ, ਬੰਦਸ਼ ਕਿਸੇ ਚੀਜ਼ ਦੀ ਨਹੀਂ। ਬੰਦਸ਼ ਇਹ ਹੈ ਕਿ ਮੋਬਾਈਲ ਜਦੋਂ ਅਸੀਂ ਇੰਟਰਵਿਊ ਸ਼ੁਰੂ ਕੀਤੀ ਹੈ ਉਹਦੀ ਬੈਟਰੀ ਸੀ ਪੰਦਰਾਂ ਪਰਸੈਂਟ ਤੇ ਇਹ ਨਾ ਹੋਵੇ ਸਾਰੀ ਕੀਤੀ ਤੇ ਪਾਣੀ ਫਿਰ ਜਾਵੇ ਜੇ ਉਹ ਬੰਦ ਹੋ ਗਿਆ ਤੇ।
ਹਾਂ ਨਹੀਂ, ਬਿਲਕੁਲ ਜਿਸ ਤਰ੍ਹਾਂ ਤੁਸੀਂ ਲਿਖਿਆ, ਮੈਂ ਜ਼ਿਆਦਾ ਅਧਿਆਤਮਿਕ ਦੇ ਨਾਲ ਗੁਰੂ ਸਾਹਿਬ ਨੂੰ, ਆਪਣੇ ਅਕਾਲ ਪੁਰਖ ਨੂੰ ਜਦੋਂ ਸੰਬੋਧਿਤ ਹੁੰਦਾ ਤੇ ਮੈਨੂੰ ਇੱਕ ਅੰਦਰੋਂ ਚਿਣਗ ਫੁੱਟਦੀ ਹੈ, ਲੋਕ ਰੱਬ ਨੂੰ ਲੱਭਦੇ ਆ ਤੇ ਕਿੱਥੇ ਵਸਦਾ। ਤੇ ਮੈਂ ਉਹਦੇ ਬਾਰੇ ਲਿਖਿਆ ਸੀ ਕਿ ਹਵਾ ਵਿੱਚ ਤੂੰ, ਆਕਾਸ਼ ਵਿੱਚ ਤੂੰ, ਪਾਣੀ ਵਿੱਚੋਂ ਬੋਲਦਾ, ਰੁੱਖਾਂ ਦਿਆਂ ਪੱਤਿਆਂ ਚੋਂ ਚਿੜੀਆਂ ਦੀ ਚਹਿ ਚਹਿ, ਕਿੰਨਾ ਪਿਆਰਾ ਬੋਲ ਰੱਬਾ ਕਾਲੀ ਜਿਹੀ ਕੋਇਲ ਦਾ।
ਹੂੰ
ਕਦੇ ਕਦੇ ਕੋਈ ਬੰਦਾ ਰੱਬਾ ਤੈਨੂੰ ਸੁਣਦਾ ਏ, ਲੱਖੇ ਇਹ ਸੁਣਿਆ ਤੂੰ ਸਦਾ ਰਹਿਣਾ ਬੋਲਦਾ, ਤੂੰ ਸਦਾ ਰਹਿਣਾ ਬੋਲਦਾ।
ਵਾਹ ਵਾਹ ਜੀ
ਉਹ ਅਕਾਲ ਪੁਰਖ ਪਰਮਾਤਮਾ ਹਮੇਸ਼ਾ ਹੀ ਬੋਲਦਾ ਹੈ, ਮੇਰਾ ਮਨ ਨਹੀਂ ਚੁੱਪ ਕਰਦਾ, ਇਸ ਕਰਕੇ ਸਾਨੂੰ ਸੁਣਾਈ ਨਹੀਂ ਦਿੰਦਾ। ਇਹ ਕਵਿਤਾ ਦਾ ਜੋ ਮੈਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ, ਇਹ ਉਹਦੀ ਆਪਣੀ ਦਾਤ ਹੈ, ਮੈਨੂੰ ਕੁਛ ਵੀ ਨਹੀਂ ਪਤਾ, ਮੈਂ ਕਿਤੇ ਵੀ ਲਿਖਦਾ ਨਹੀਂ। ਤੇ ਲਿਖਣ ਬਾਰੇ ਮੈਂ ਲਿਖਿਆ ਵੀ ਹੈ ਇਹਦੇ ਬਾਰੇ ਕਿ ਨਾ ਮੈਂ ਲੇਖਕ ਨਾ ਮੈਂ ਲਿਖਦਾ, ਨਾ ਲਿਖ ਲਿਖ ਕਾਗਜ਼ ਕੀਤੇ ਕਾਲੇ, ਇਹ ਬੋਲ ਹਮੇਸ਼ਾ ਬ੍ਰਹਿਮੰਡ 'ਚ ਰਹਿਣੇ ਤੇ ਕੋਈ ਸੁਣਨਗੇ ਕਰਮਾਂ ਵਾਲੇ।
ਵਾਹ
ਕੀ ਮੈਂ ਗਿਆਨ ਅੱਖਰਾਂ ਵਿੱਚ ਬੰਦ ਕਰਕੇ ਚਲਾ ਜਾਵਾਂ, ਜਾਂ ਕੋਈ ਲੱਭਾਂ ਹੋਰ ਤਰੀਕੇ ਇਸ ਦੁਨੀਆ ਤਾਈਂ ਸਮਝਾਵਾਂ। ਇੱਕੋ ਗੱਲ ਲੱਖੇ ਬੰਨ੍ਹ ਲੈ ਪੱਲੇ, ਸਭ ਕੁਛ ਉਹੀ ਕਰਦਾ ਹੈ, ਦੋ ਸ਼ਬਦਾਂ ਵਿੱਚ ਜ਼ਿੰਦਗੀ ਤੇਰੀ, ਬੰਦਾ ਜੰਮਦਾ ਤੇ ਫਿਰ ਮਰਦਾ, ਜੰਮਦਾ ਤੇ ਫਿਰ ਮਰਦਾ।
ਵਾਹ ਜੀ
ਇਹ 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 ਜਿਹੜੀ ਦਾਤ ਹੈ ਇਹ ਗੁਰੂ ਅਕਾਲ ਪੁਰਖ ਪਰਮਾਤਮਾ ਦੀ ਆਪਣੀ ਆ। ਤੇ ਗੁਰਦੁਆਰੇ ਦੇ ਸੰਬੰਧ 'ਚ ਮੈਂ ਤੁਸੀਂ ਇੱਕ ਸ਼ਬਦ ਵਰਤਿਆ ਮੁੱਖ ਸੇਵਾਦਾਰ, ਮੁੱਖ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਆਪ ਹੈ। ਮੈਂ ਕਦੇ ਵੀ ਇਸ ਗੱਲ ਨੂੰ ਮੁਖੀ ਨਹੀਂ ਬਣਦਾ ਮੰਨਦਾ। ਮੈਂ ਸੇਵਾਦਾਰ ਦੇ ਤੌਰ ਤੇ ਆਪਣੀ ਸੇਵਾ ਨਿਭਾਉਂਦਾ। ਔਰ ਮੈਂ ਬਹੁਤ ਜ਼ਰੂਰੀ ਦੱਸਣਾ ਚਾਹੁੰਦਾ ਗੁਰਦੁਆਰਿਆਂ ਦੇ ਸੰਬੰਧ 'ਚ ਸਾਰੇ ਮੇਰੇ ਸੁਣਨ ਵਾਲਿਆਂ ਨੂੰ ਕਿ ਅਸੀਂ ਇੱਕ ਸ਼ਬਦ ਜੋ ਕਮੇਟੀ ਸ਼ਬਦ ਵਰਤਿਆ ਜਾਂਦਾ, ਉਹ ਸਾਡੇ ਗੁਰਦੁਆਰਿਆਂ ਤੇ ਕਲੰਕ ਬਣ ਕੇ ਲੱਗ ਰਿਹਾ। ਆਪਾਂ ਕੋਸ਼ਿਸ਼ ਕਰੀਏ ਸਾਰੇ ਰਲ ਮਿਲ ਕੇ ਕਿ ਜਿਹੜਾ ਵੀ ਯੋਗ ਸੇਵਾ ਜਿੱਥੇ ਨਿਭਾ ਸਕਦਾ ਉਹ ਸੇਵਾਵਾਂ ਨਿਭਾਈਏ, ਇੱਕ ਪਿਆਰ ਦਾ ਸੁਨੇਹਾ ਦਈਏ। ਜਿੱਥੇ ਮੈਂ ਸਮਝਦਾ ਕਿ ਮੇਰੇ ਕਰਕੇ ਕੁਛ ਹੋ ਰਿਹਾ ਤੇ ਬਿਲਕੁਲ ਆਪਾਂ ਪਿੱਛੇ ਹੋ ਜਾਈਏ, ਨਾ ਕਿ ਆਪਾਂ ਗੁਰਦੁਆਰਿਆਂ 'ਚ ਖਲਲ ਪਾ ਕੇ। ਸਾਡੇ ਇਸ ਗੁਰਦੁਆਰੇ ਨੂੰ ਪਿਛਲੇ ਤਿੰਨ ਸਾਲ ਤੋਂ ਲਗਾਤਾਰ ਕੋਈ ਵੀ ਅੱਜ ਤੱਕ ਇਹੋ ਜਿਹਾ ਵਾਦ ਵਿਵਾਦ ਨਹੀਂ ਆਇਆ। ਸਾਰੇ ਬੜੇ ਪਿਆਰ ਦੇ ਨਾਲ ਮਿਲ ਕੇ ਸੇਵਾਵਾਂ ਨਿਭਾਉਂਦੇ ਆ, ਜਿੱਥੇ ਜੋ ਜੋ ਸੇਵਾ ਦੇ ਸਕਦਾ ਉਹ ਦਿੰਦਾ ਹੈ। ਔਰ ਮੈਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਕਿ ਮੈਂ ਪਿਛਲੇ ਤਿੰਨ ਸਾਲ ਤੋਂ ਇੱਥੇ ਜੋ ਸੇਵਾ ਗੁਰੂ ਮਹਾਰਾਜ ਮੇਰੇ ਕੋਲ ਲੈ ਰਹੇ ਆ, ਉਹਦੇ ਵਿੱਚ ਬੱਚਿਆਂ ਦੇ ਕੈਂਪ, ਬਾਕੀ ਜਿਹੜਾ ਇੱਥੇ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਉਹ ਖੁਦ ਮੈਂ ਆਪਣੇ ਹੱਥੀਂ ਕਰਦਾ, ਤੇ ਆਪਾਂ ਸੇਵਾ ਭਾਵਨਾ ਨਾਲ ਸਾਰਾ ਕੁਛ ਨਿਭਾਉਂਦੇ ਹਾਂ। ਕਦੇ ਇਹ ਗੱਲ ਨਹੀਂ ਇੱਥੇ ਕਿਸੇ ਨਾਲ ਸੰਗਤ ਨਾ ਹੋਣ ਦਿੱਤੀ ਕਿ ਕੋਈ ਇੱਥੇ ਦਾ ਖਾਸ ਅਹੁਦਾ ਹੈ ਕਿ ਉਹਦੇ ਕੋਲ ਪੁੱਛ ਕੇ ਕੁਛ ਕਰਨਾ। ਮੈਂ ਬਾਰ-ਬਾਰ ਸਟੇਜ ਤੋਂ ਬੋਲਦਾ, ਆਪ ਮੁਹਾਰੇ ਆਪਣੇ ਗੁਰਦੁਆਰਿਆਂ 'ਚ ਆਪ ਸੇਵਾ ਕਰੋ, ਆਪ ਆਪਣੇ ਗੁਰਬਾਣੀ ਨੂੰ ਪੜ੍ਹੋ, ਆਪ ਗੁਰੂ ਦੇ ਸ਼ਬਦ ਦੇ ਨਾਲ ਜੁੜੋ, ਤਾਂ ਕਿ ਆਪਾਂ ਸਿੱਧਾ ਦਾ ਸਿੱਧਾ ਜਿਹੜਾ ਗੁਰੂ ਮਹਾਰਾਜ ਅਕਾਲ ਪੁਰਖ ਪਰਮਾਤਮਾ ਨਾਲ ਵਾਸਤਾ ਰਸਤਾ ਸਾਡਾ ਬਣ ਸਕੇ। ਕਿਉਂਕਿ ਸਿੱਖ ਧਰਮ ਕਿਸੇ ਵਿੱਚ ਵਿਚੋਲੇ ਦਾ ਧਰਮ ਨਹੀਂ ਹੈ, ਇਹ ਸਿੱਧਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਿੱਖ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਜੋੜਿਆ। ਤੇ ਮੈਂ ਛੋਟੀ ਜਿਹੀ ਗੁਰੂ ਨਾਨਕ ਪਾਤਸ਼ਾਹ ਦੀ ਕਿ ਗੱਲ ਕਰਾਂ ਕੀ ਪੂਰਨ ਪੁਰਖ ਵਾਲੀ, ਗੁਰੂ ਨਾਨਕ ਸੱਚ ਸਮਝਾ ਦਿੱਤਾ, ਕਰ ਕਿਰਤ ਜਪ ਨਾਮ ਬੰਦੇ, ਰਾਹ ਸਿੱਖੀ ਦਾ ਆਪ ਵਿਖਾ ਦਿੱਤਾ। ਤੱਤੀ ਤਵੀ ਤੇ ਬੈਠ ਗੁਰੂ ਅਰਜਨ ਸਿੱਖੀ ਸਬਕ ਸਿੱਖੀ ਸਿਦਕ ਦਾ ਸਬਕ ਪੜ੍ਹਾ ਦਿੱਤਾ, ਰਹਿ ਅਡੋਲ ਕਦੇ ਨਾ ਡੋਲ ਰੱਖੇ, ਭਾਣਾ ਮੰਨਣਾ ਆਪ ਸਿਖਾ ਦਿੱਤਾ। ਗੱਲ ਕਰਾਂ ਕੀ ਪੂਰਨ ਪੁਰਖ ਵਾਲੀ, ਗੁਰੂ ਨਾਨਕ ਸੱਚ ਸਮਝਾ ਦਿੱਤਾ। ਗੁਰੂ ਗੋਬਿੰਦ ਸਿੰਘ ਸਿੱਖ ਤੋਂ ਸਿੰਘ ਕੀਤਾ, ਬਾਣੇ ਬਾਣੀ ਦੇ ਲੜ ਲਾ ਦਿੱਤਾ ਹੈ। ਗੱਲ ਕਰਾਂ ਕੀ ਪੂਰਨ ਪੁਰਖ ਵਾਲੀ, ਗੁਰੂ ਨਾਨਕ ਸੱਚ ਸਮਝਾ ਦਿੱਤਾ ਹੈ। ਸਿੱਖਾ ਸਿੱਖ ਸਿੱਖੀ ਗੁਰੂ ਵਿਚਾਰ ਵਿੱਚੋਂ ਕਿਉਂ ਗੁਰੂ ਨੂੰ ਦਿਲੋਂ ਭੁਲਾ ਦਿੱਤਾ। ਗੱਲ ਕਰਾਂ ਕੀ ਪੂਰਨ ਪੁਰਖ ਵਾਲੀ, ਗੁਰੂ ਨਾਨਕ ਸੱਚ ਸਮਝਾ ਦਿੱਤਾ। ਇਹ ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਸੱਚਾ ਜੋ ਦੱਸਿਆ ਰਸਤਾ, ਉਹਨੂੰ ਅਪਣਾ ਕੇ ਜੋ ਚੱਲਾਂਗੇ, ਸਾਡੇ ਅੰਦਰ ਜਜ਼ਬਾ ਪੈਦਾ ਹੋਵੇਗਾ, ਅਸੀਂ ਦੂਸਰਿਆਂ ਵਾਸਤੇ ਵੀ ਪ੍ਰੇਰਨਾ ਸਰੋਤ ਬਣ ਸਕਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਪ੍ਰੋਗਰਾਮ ਦੇ ਵਿੱਚ ਅੱਜ ਤੁਸੀਂ ਸੁਣੀ ਹੈ ਸਰਦਾਰ ਲਖਬੀਰ ਸਿੰਘ ਜੀ ਹੋਣਾ ਦੀ ਜੀਵਨ ਕਹਾਣੀ, ਕਿਸ ਤਰ੍ਹਾਂ ਪੰਜ ਡਾਲਰ ਤੋਂ ਕੰਮ ਸ਼ੁਰੂ ਕੀਤਾ ਤੇ ਅੱਜ ਜਿਹੜਾ ਹੈ ਉਹ ਇੱਥੇ ਫਾਰਮ ਹਾਊਸਾਂ ਤੇ ਟਰਾਂਸਪੋਰਟਸ ਦੇ ਮਾਲਕ ਹੈ, ਪਰ ਫਿਰ ਵੀ ਆਪਣੇ ਗੁਰੂ ਨੂੰ ਨਹੀਂ ਭੁੱਲੇ।
ਗੁਰੂ ਗੁਰਮਤਿ ਅਤੇ ਗੁਰੂ ਘਰ ਦੀ ਸੇਵਾ, ਬੱਚਿਆਂ ਵਿੱਚ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਇਹ ਕਰਨ ਨੂੰ ਜੋ ਡੈਡੀਕੇਟਡ ਨੇ, ਉਸ ਦੇ ਜਿੰਨੇ ਵੀ ਸ਼ਲਾਘਾ ਕੀਤੀ ਜਾਏ ਥੋੜ੍ਹੀ ਹੈ। ਇਹਨਾਂ ਦੇ ਜੀਵਨ ਤੋਂ ਅਸੀਂ ਵੀ ਪ੍ਰੇਰਨਾਵਾਂ ਲੈ ਸਕਦੇ ਹਾਂ। ਤੇ ਫਿਰ ਮੈਂ ਕਿਸੇ ਹੋਰ ਸ਼ਖਸੀਅਤ ਨੂੰ ਲੈ ਕੇ ਵੀ ਪ੍ਰੋਗਰਾਮ ਚੜ੍ਹਦੀ ਕਲਾ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗਾ, ਜਿਸ ਵਿੱਚ ਕਿਵੇਂ ਅਸੀਂ ਚੜ੍ਹਦੀ ਕਲਾ 'ਚ ਰਹਿਣਾ ਹੈ, ਕਿਵੇਂ ਹਰ ਮੈਦਾਨ ਫਤਿਹ ਕਰਨਾ ਹੈ, ਉਹਦੀਆਂ ਸਾਨੂੰ ਪ੍ਰੇਰਨਾਵਾਂ ਮਿਲ ਸਕਣ। ਇਸ ਦੇ ਨਾਲ ਹੀ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।